ਅੱਜ ਮਹਾਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਅਚਾਰ ਬਾਜ਼ਾਰ ਤੋਂ, ਮੇਰੇ ਨਿਵਾਸ ਸਥਾਨ ਤੋਂ ਅਸੀਂ ਸੰਧਿਆ ਫੇਰੀ ਸ਼ੁਰੂ ਕਰੀ ਹੈ, ਕਿਉਂਕਿ ਪਟਿਆਲੇ ਸ਼ਹਿਰ ਦੇ ਵਿੱਚ ਜਾਗੋ ਵੀ ਬਹੁਤ ਨਿਕਲ ਰਹੀਆਂ ਸੀ ਔਰ ਪ੍ਰਭਾਤ ਫੇਰੀਆਂ ਵੀ ਬਹੁਤ ਨਿਕਲਣ ਲੱਗ ਗਈਆਂ। ਤਾਂ ਅਸੀਂ ਬੈਠ ਕੇ ਵਿਚਾਰ ਕਰਿਆ ਸਾਰੇ ਹਿੰਦੂ ਸੁਰੱਖਿਆ ਸਮਿਤੀ ਦੇ ਪਦਾਧਿਕਾਰੀਆਂ ਨੇ, ਇਸ ਵਾਰ ਕੋਈ ਨਵਾਂ ਕਰੀਏ। ਤਾਂ ਫੈਸਲਾ ਕੀਤਾ ਗਿਆ, ਸਾਡੇ ਗੁਰੂ ਮਹਾਰਾਜ ਨੇ, ਸ਼ੰਕਰਾਨੰਦ ਗਿਰੀ ਜੀ ਮਹਾਰਾਜ ਨੇ, ਸਾਰਿਆਂ ਨੇ ਮਿਲ ਕੇ ਫੈਸਲਾ ਕਰਿਆ ਕਿ ਸ਼ਹਿਰ ਦੇ ਵਿੱਚ ਸੰਧਿਆ ਫੇਰੀਆਂ ਦਾ ਆਯੋਜਨ ਕੀਤਾ ਜਾਵੇ, ਜਿਸ ਦੇ ਉਪਲਕਸ਼ ਦੇ ਵਿੱਚ ਅੱਜ ਪਹਿਲੀ ਸੰਧਿਆ ਫੇਰੀ, ਜਿਹਦੇ ਵਿੱਚ ਠਾਠਾਂ ਮਾਰਦਾ ਇਕੱਠ ਤੁਸੀਂ ਦੇਖਿਆ ਹੀ ਹੈ, ਹਜ਼ਾਰਾਂ ਦੀ ਸੰਖਿਆ ਦੇ ਵਿੱਚ ਸ਼ਿਵ ਭਗਤਾਂ ਨੇ ਹਿੱਸਾ ਲਿਆ। ਉਸ ਤੋਂ ਬਾਅਦ ਇੱਥੇ ਭੰਡਾਰੇ ਦੀ ਵਿਵਸਥਾ ਕੀਤੀ ਗਈ ਹੈ। ਭੋਲੇਨਾਥ ਦਾ ਭੰਡਾਰਾ, ਮਹਾਮਾਈ ਦੀ ਰਸੋਈ ਦਾ ਭੰਡਾਰਾ ਚੱਲ ਰਿਹਾ ਹੈਗਾ। ਔਰ ਇਹ ਜਿਹੜੀ ਸੰਧਿਆ ਫੇਰੀ ਹੈ, ਅੱਜ ਸ਼ੁਰੂ ਹੋ ਕੇ 14 ਤਰੀਕ ਤੱਕ ਡੇਲੀ 7 ਵਜੇ ਤੋਂ ਲੈ ਕੇ 9 ਵਜੇ ਤੱਕ ਅਚਾਰ ਬਾਜ਼ਾਰ ਪਟਿਆਲੇ ਤੋਂ ਸ਼ੁਰੂ ਹੋ ਕੇ ਅਲੱਗ-ਅਲੱਗ ਮਹੱਲਿਆਂ ਦੇ ਵਿੱਚ ਸਵਾਗਤ ਹੋਏਗਾ। ਅਲੱਗ-ਅਲੱਗ ਮਹੱਲਿਆਂ ਵਿੱਚ ਇਨਵਾਈਟਡ ਕੀਤੇ ਗਏ ਆ। ਸਾਰੇ ਪਟਿਆਲਾ ਵਾਸੀਆਂ ਨੂੰ ਬੜਾ ਉਤਸ਼ਾਹ ਹੈ ਸੰਧਿਆ ਫੇਰੀ ਦਾ। ਅੱਜ ਵੀ ਚਾਰ ਜਗ੍ਹਾ ਸਾਡਾ ਜਿਹੜਾ ਪਹਿਲੇ ਦਿਨ ਚਾਰ ਜਗ੍ਹਾ ਹੈ, ਚਾਰ ਮਹੱਲਿਆਂ ਦੇ ਵਿੱਚ ਬਹੁਤ ਵਧੀਆ ਸਵਾਗਤ ਜਿਹੜਾ ਹੈ ਸਨਾਤਨੀਆਂ ਦੁਆਰਾ ਕੀਤਾ ਗਿਆ ਹੈ। ਔਰ ਚਾਰੋਂ ਦਿਨ ਹੀ ਅਸੀਂ ਲੰਗਰ ਦੀ ਛੇਓਂ ਦਿਨ ਹੀ ਅਸੀਂ ਲੰਗਰ ਦੀ ਜਿਹੜੀ ਹੈ ਵਿਵਸਥਾ ਇੱਥੇ ਕੀਤੀ ਹੈ। ਭਗਤਾਂ ਦੇ ਜਿਹੜੇ ਵੀ ਸੰਧਿਆ ਫੇਰੀ ਦੇ ਵਿੱਚ ਸ਼ਾਮਲ ਹੋਣਗੇ, ਉਹ ਆ ਕੇ ਇੱਥੇ ਭੋਜਨ ਖਾ ਸਕਦੇ ਨੇ ਔਰ ਘਰਦਿਆਂ ਨਾਲ ਲੈ ਕੇ ਜਾ ਸਕਦੇ ਨੇ।
ਪ੍ਰਧਾਨ ਜੀ, ਉਤਸ਼ਾਹ ਕਿੱਦਾਂ ਦੇਖਿਆ ਲੋਕਾਂ ਦਾ ਤੁਹਾਡੇ?
ਦੇਖੋ, ਪਹਿਲੇ ਦਿਨ ਦੇਖਿਆ ਤੁਸੀਂ, ਲੇਡੀਜ਼ ਪਰਿਵਾਰ ਨਿਕਲ ਕੇ ਆਏ ਆ, ਬਹੁਤ ਰੈਪਿਊਟੇਟਡ ਫੈਮਲੀਆਂ ਦੀ ਲੇਡੀਜ਼ ਨਿਕਲ ਕੇ ਆਈਆਂ, ਨੱਚ ਗਾ ਰਹੇ ਸੀ, ਪੂਰਾ ਆਨੰਦ ਮਾਣਿਆ ਉਹਨਾਂ ਨੇ ਭੋਲੇਨਾਥ ਦਾ। ਔਰ ਆਉਣ ਵਾਲੇ ਦਿਨਾਂ 'ਚ ਇਹ ਰਸ਼ ਜਿਹੜਾ ਹੈ ਬਹੁਤ ਜ਼ਿਆਦਾ ਵਧਣ ਦੀ ਸਾਨੂੰ ਉਮੀਦ ਹੈ। ਔਰ ਅੱਜ 1000 ਬੰਦੇ ਦਾ ਜਿਹੜਾ ਭੋਜਨ ਅਸੀਂ ਤਿਆਰ ਕਰਿਆ ਸੀ, ਅਗਲੇ ਦਿਨ 1500, 500-500 ਬੰਦੇ ਰੋਜ਼ ਵਧਾ ਕੇ ਅਸੀਂ ਜਿਹੜਾ ਹੈ ਭੋਜਨ ਦੀ ਵਿਵਸਥਾ ਕਰ ਰਹੇ ਹਾਂ।
ਪ੍ਰਧਾਨ ਜੀ, 14 ਤਰੀਕ ਤੱਕ ਇਹ ਸਮਾਗਮ ਚੱਲਣਾ, ਕਿੱਦਾਂ ਦਾ ਰੂਪਰੇਖਾ ਕਿੱਦਾਂ ਦੀ ਤਿਆਰ ਕੀਤੀ ਹੋਈ ਹੈ ਇਹਦੇ ਵਿੱਚ?
ਬਿਲਕੁਲ, 14 ਤਰੀਕ ਤੱਕ ਦੇਖੋ ਡੇਲੀ 7 ਤੋਂ 9 ਜਾਗੋ ਨਿਕਲੇਗੀ, ਆਪਣਾ ਸੰਧਿਆ ਫੇਰੀ ਨਿਕਲੇਗੀ। ਔਰ ਜਿਸ ਜਿਸ ਤਰ੍ਹਾਂ ਦੀ ਭੀੜ ਜਿਹੜੀ ਹੈ ਵੱਧਦੀ ਜਾਏਗੀ, ਉਸ ਤਰ੍ਹਾਂ ਸਾਡੇ ਲੰਗਰ ਦੀ ਵਿਵਸਥਾ ਵੀ ਵੱਧਦੀ ਜਾਏਗੀ। ਪੂਰੀ ਤਰ੍ਹਾਂ ਦੀ ਵਿਵਸਥਾ ਕੀਤੀ ਗਈ ਹੈ, ਪੂਰੇ ਵਿਆਹ ਵਾਲਾ ਲੰਗਰ ਲਗਾਇਆ ਗਿਆ ਹੈ, ਬੁਫੇ ਲਗਾਏ ਗਏ ਹੈ। ਅੱਜ ਜਿਹੜਾ ਹੈ ਮਟਰ ਪਨੀਰ ਔਰ ਛੋਲੇ ਦੀ ਸਬਜ਼ੀ ਬਣੀ ਹੈ ਔਰ ਇੱਕ ਮਿਕਸ ਵੈਜ ਬਣਿਆ ਹੈਗਾ ਔਰ ਦੋ ਤਿੰਨ ਤਰ੍ਹਾਂ ਦੀ ਰੋਟੀ ਬਣਾਈ ਹੈ, ਰਾਇਤਾ ਹੈਗਾ, ਹਰ ਤਰ੍ਹਾਂ ਦੀ ਜਿਹੜੀ ਭੋਲੇ ਬਾਬਾ ਦੀ ਸ਼ਾਦੀ ਹੈ, ਅਸੀਂ ਕੋਈ ਕਮੀ ਨਹੀਂ ਰੱਖਣਾ ਚਾਹੁੰਦੇ ਜੀ। ਦੀ ਜਿਹੜੀ ਸੰਧਿਆ ਫੇਰੀ ਹੈ, ਇਹਦੇ ਵਿੱਚ ਗੁਰਵਿੰਦਰ ਸਿੰਘ ਜੀ ਢਿੱਲੋਂ ਨੇ ਸਾਨੂੰ ਬਹੁਤ ਵੱਡਾ ਸਮਰਥਨ ਦਿੱਤਾ ਹੈਗਾ। ਅੱਜ ਏਡੀਜੀਪੀ ਨੇ, ਉਹ ਰਿਟਾਇਰਡ ਪੰਜਾਬ ਪੁਲਿਸ ਤੋਂ, ਔਰ ਅੱਜ ਉਹਨਾਂ ਤੋਂ ਅਸੀਂ ਜੋਤੀ ਪ੍ਰਚੰਡ ਵੀ ਕਰਾਈ ਹੈ। ਆਉਣ ਵਾਲੇ ਦਿਨਾਂ 'ਚ ਉਹਨਾਂ ਦੇ ਮਿਸਿਜ ਵੀ ਆਉਣਗੇ ਇੱਥੇ। ਅੱਜ ਉਹ ਪੂਰੇ ਦਲ ਬਲ ਦੇ ਨਾਲ, ਸਾਥੀਆਂ ਦੇ ਨਾਲ ਸਾਡੇ ਜਾਗੋ ਦਾ ਸ਼ੁਭਾਰੰਭ ਕਰਕੇ ਗਏ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਮਿਸਿਜ ਜਿਹੜੇ ਹੈ, ਧਰਮ ਪਤਨੀ, ਉਹ ਵੀ ਜਾਗੋ ਦੇ ਵਿੱਚ ਸ਼ਾਮਲ ਹੋਣ ਲਈ ਕਹਿ ਕੇ ਗਏ ਨੇ। ਔਰ ਮੈਂ ਇੱਕ ਵਾਰੀ ਫਿਰ ਢਿੱਲੋਂ ਸਾਹਿਬ ਨਾਲ ਦਿਲੋਂ ਸਮਰਥਨ ਕਰਦਾ ਕਿ ਜਿਹੜਾ ਤੁਸੀਂ ਭੰਡਾਰਾ ਐਡਾ ਵੱਡਾ ਚੱਲਦਾ ਦੇਖਦੇ ਆ, ਉਹਨਾਂ ਦੇ ਸਮਰਥਨ ਦੇ ਨਾਲ ਹੀ ਸਾਡਾ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਐਡਾ ਵੱਡਾ ਭੰਡਾਰਾ ਕਰਨ 'ਚ ਅਸੀਂ ਕਾਮਯਾਬ ਹੋਏ।
ਜੀ, ਅੱਜ ਦਾ ਪ੍ਰੋਗਰਾਮ ਬਹੁਤ ਮਹਾਨ ਪ੍ਰੋਗਰਾਮ ਹੈ। ਇਸ ਮੇਰੇ ਸੱਜਣ ਮਿੱਤਰ ਮਹਾਰਾਜ ਗੁਰੂ ਜੀ ਔਰ ਇਸ ਅਚਾਰ ਬਾਜ਼ਾਰ ਦੇ ਜਿਹੜੇ ਪ੍ਰਬੰਧਕ ਨੇ, ਇਸ ਬਹੁਤ ਮਹਾਨਤਮ ਦਿਨ ਤੇ ਮਹਾਸ਼ਿਵਰਾਤਰੀ ਤੇ ਸ਼ੁਰੂਆਤ ਕੀਤੀ ਹੈ ਯਾਤਰਾ ਦੀ, ਸ਼ੋਭਾ ਯਾਤਰਾ ਦੀ। ਉਹਦੇ ਵਿੱਚ ਮੈਨੂੰ ਇਹਨਾਂ ਨੇ ਮਾਣ ਬਖਸ਼ਿਆ। ਮੈਂ ਇਹਨਾਂ ਦਾ ਤਹਿ ਦਿਲੋਂ ਰਿਣੀ ਆ ਔਰ ਸਦਾ ਧੰਨਵਾਦੀ ਰਹੂੰਗਾ। ਇਹਨਾਂ ਦਾ ਪਿਆਰ ਤੇ ਸਹਿਯੋਗ, ਜਿਹੜਾ ਸਹਿਯੋਗ ਆ, ਉਹ ਮੈਂ ਭੁੱਲ ਨਹੀਂ ਸਕਦਾ। ਮੇਰੇ ਵਾਸਤੇ ਇੱਕ ਹੰਬਲਿੰਗ ਐਕਸਪੀਰੀਅੰਸ ਆ। ਮੈਂ ਇੱਕ ਆਰਡੀਨਰੀ ਮੋਰਟਲ ਆ, ਸ਼ਹਿਰ ਦੀ ਸੇਵਾ ਕਰਨਾ ਚਾਹੁੰਦਾ ਔਰ ਇਹਦੋਂ ਵਧੀਆ ਮੇਰੇ ਵਾਸਤੇ ਮਿਹਰ ਭਰਿਆ ਹੱਥ ਰੱਖਣਾ, ਉਹ ਵੀ ਮਹਾਸ਼ਿਵਰਾਤਰੀ ਤੇ ਸ਼ਿਵ ਸ਼ੰਕਰ ਭਗਵਾਨ ਜੀ ਦਾ, ਮੈਂ ਰਿਣੀ ਆ ਇਹਨਾਂ ਦਾ। ਔਰ ਨਾਲ ਹੀ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਆਪਣੇ ਸਾਥੀਆਂ ਵੱਲੋਂ, ਸ਼ਹਿਰ ਦੀ ਕਾਂਗਰਸ ਪਾਰਟੀ ਵੱਲੋਂ, ਸਾਡੀ ਪੰਜਾਬ ਦੀ ਕਾਂਗਰਸ ਪਾਰਟੀ ਵੱਲੋਂ ਔਰ ਖਾਸ ਕਰਕੇ ਸਾਡੇ ਨਿਧੜਕ ਜਰਨੈਲ ਨੇਤਾ ਰਾਹੁਲ ਗਾਂਧੀ ਜੀ ਵੱਲੋਂ ਪਟਿਆਲਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਇਸ ਮਹਾਸ਼ਿਵਰਾਤਰੀ ਤੇ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਔਰ ਅਰਦਾਸ ਕਰਦਾ, ਬੇਨਤੀ ਕਰਦਾ ਭਗਵਾਨ ਜੀ ਅੱਗੇ ਕਿ ਸਾਰੇ ਸ਼ਹਿਰ ਨੂੰ, ਸ਼ਹਿਰ ਨਿਵਾਸੀਆਂ ਨੂੰ ਸਾਨੂੰ ਚੜ੍ਹਦੀ ਕਲਾ ਬਖਸ਼ਣ, ਤਰੱਕੀਆਂ ਬਖਸ਼ਣ, ਤੰਦਰੁਸਤੀ ਬਖਸ਼ਣ ਔਰ ਕਿਰਪਾ ਰੱਖਣ ਸਾਰੇ।
ਪਹਿਲਾਂ ਤਾਂ ਮੈਂ ਸ਼ਹਿਰ ਵਾਸੀਆਂ ਨੂੰ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਬਹੁਤ ਬਹੁਤ ਵਧਾਈ ਦੇ ਰਿਹਾ ਮਹਾਸ਼ਿਵਰਾਤਰੀ ਦੇ ਪਰਵ ਦੇ ਉੱਤੇ। ਅੱਜ ਪਹਿਲੀ ਵਾਰ ਪਟਿਆਲੇ ਸ਼ਹਿਰ ਦੇ ਵਿੱਚ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਰਾਜੇਸ਼ ਕੇਹਰ ਜੀ ਵੱਲੋਂ ਸੰਧਿਆ ਫੇਰੀ ਦਾ ਪ੍ਰੋਗਰਾਮ ਜਿਹੜਾ ਮਿੱਥਿਆ ਗਿਆ ਸੀਗਾ। ਪਹਿਲਾ ਉਹਦਾ ਅੱਜ ਚਰਨ ਸੀਗਾ, ਬਹੁਤ ਵਧੀਆ ਗਿਆ, ਲੋਕਾਂ 'ਚ ਉਤਸ਼ਾਹ ਦੇਖਣ ਵਾਲਾ ਸੀਗਾ। ਸ਼ੇਰੇ ਹਿੰਦ, ਹਿੰਦੂ ਹਿਰਦੇ ਸਮਰਾਟ ਪਵਨ ਕੁਮਾਰ ਸ਼ਰਮਾ ਜੀ ਦੀ ਯਾਦ ਦੇ ਵਿੱਚ, ਸਾਡੇ ਬ੍ਰਹਮਲੀਨ ਹੋਏ ਪੰਚਾਗਿਰੀ ਜੀ ਮਹਾਰਾਜ ਦੀ ਯਾਦ ਦੇ ਵਿੱਚ ਸੰਧਿਆ ਫੇਰੀ ਨੂੰ ਇੰਨਾ ਕੁ ਸਮਰਥਨ ਮਿਲਿਆ। ਖਾਸ ਕਰ ਯੂਥ ਦਾ ਤਾਂ ਸਾਡੇ ਨਾਲ ਹੈਗੇ ਹੈਗੇ ਸੀਗਾ, ਲੇਡੀਜ਼ ਦਾ ਘਰ ਤੋਂ ਨਿਕਲਣਾ, ਬੱਚਿਆਂ ਦਾ ਘਰ ਤੋਂ ਨਿਕਲਣਾ, ਮੈਂ ਕਹਿੰਦਾ ਜੀ 10:30 ਵੱਜ ਗਏ ਅੱਜ। 10:30 ਵਜੇ ਵੀ ਸਾਡੇ ਨਾਲ, 9 ਵਜੇ ਦਾ ਐਂਡ ਕਰਨਾ ਸੀ, 10:30 ਵੱਜ ਗਏ ਸਾਨੂੰ। ਬੱਚਾ ਕੋਈ ਘਰ ਨਹੀਂ ਗਿਆ, ਲੇਡੀਜ਼ ਕੋਈ ਘਰ ਨਹੀਂ ਗਈ, ਸਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਪਵਨ ਸ਼ਰਮਾ ਜੀ ਦੀ ਯਾਦ ਦੇ ਵਿੱਚ, ਪੰਚਾਗਿਰੀ ਜੀ ਦੀ ਯਾਦ ਦੇ ਵਿੱਚ, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦੇ ਰਾਸ਼ਟਰੀ ਪ੍ਰਧਾਨ ਦੀ ਦਿਸ਼ਾ ਨਿਰਦੇਸ਼ਨ ਨਾਲ ਅਸੀਂ ਅਚਾਰਾਂ ਵਾਲੇ ਬਾਜ਼ਾਰ ਤੋਂ ਸ਼ੁਰੂ ਕਰਕੇ ਸਾਰੇ ਸ਼ਹਿਰ ਨੂੰ ਘੁੰਮ ਕੇ ਅਚਾਰਾਂ ਵਾਲੇ ਬਾਜ਼ਾਰ ਦੇ ਵਿੱਚ ਮਹੰਤ ਆਤਮਾ ਰਾਮ ਜੀ ਦੇ ਡੇਰੇ ਤੇ ਸੰਪੰਨ ਕੀਤਾ।